ਜੀ, ਸੁਖ ਡੇਅਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਫੇਰ ਹੈਗੀ ਆਪਣੀ ਪਿੰਡ ਸ਼ਿਕਾਰ ਮਾਸ਼ੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਸੁੱਖ ਵੀਰ ਦੇ ਫਾਰਮ ਤੇ ਅੱਜ ਫਿਰ ਝੋਟੀਆਂ ਲੈ ਕੇ ਆਏ ਆ। ਤਿੰਨ ਝੋਟੀਆਂ ਹੋਣੀਆਂ ਸੂਈਆਂ ਸਵਾਈਆਂ ਤਿਆਰ, ਦੁੱਧ ਤੇ ਬੋਲੇ ਤੇ ਚੱਲਣ ਦੀਆਂ, ਤਾਜ਼ੀਆਂ ਸੂਈਆਂ ਬਿਲਕੁਲ ਨਾੜੂ ਤੇ ਬੱਚੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ। ਲਾਈਕ ਤੇ ਵੱਧ ਤੋਂ ਵੱਧ ਕਰ ਦਿਆ ਕਰੋ ਤੇ ਨੋਟੀਫਿਕੇਸ਼ਨ ਔਨ ਕਰ ਲਿਆ ਕਰੋ, ਅਗਲੀ ਵੀਡੀਓ ਜਲਦ ਤੋਂ ਜਲਦ ਤੁਹਾਡੇ ਕੋਲ ਪਹੁੰਚ ਸਕੇ। ਅੱਜ ਮੰਡੀ ਵਾਲੀਆਂ ਝੋਟੀਆਂ ਵੀਰ ਦੀਆਂ ਪੂਰੀਆਂ ਟੋਪ ਕੁਆਲਿਟੀ ਦੀਆਂ ਵੱਡੀਆਂ, ਉਹ ਕਰਨੇ ਆ ਗੱਲਬਾਤ, ਪੁੱਛਣੇ ਇਹਨਾਂ ਦੀ ਡਿਟੇਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਹਾਂਜੀ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਾਕੀ ਸੁਖ ਡੇਅਰੀ ਫਾਰਮ ਤੇ ਵੇਖਣ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਸ ਉਸ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਹੁਣ ਵੀਡੀਓ ਲਗਾਤਾਰ ਹੀ ਆਉਂਦਾ ਆਪਣੀਆਂ ਕਰਨੀਆਂ ਮੈਂ ਤੇ ਬਸ ਉਸ ਚੈਨਲ ਨੂੰ ਸ਼ੇਅਰ ਕਰੋ।
ਹਾਂਜੀ, ਅੱਜ ਫਿਰ ਲੈ ਆਂਦੀਆਂ ਝੋਟੀਆਂ?
ਹੁਣ ਝੋਟੀਆਂ ਨੇ ਆਪਣੇ ਕੋਲ ਬਹੁਤ ਟੌਪ ਦੀਆਂ ਤੇ ਮਈਆਂ ਵੀ ਹੈਗੀਆਂ ਆਪਣੇ ਕੋਲ ਬਹੁਤ ਚੰਗੀਆਂ।
ਸੂਈਆਂ ਸਵਾਈਆਂ?
ਹਾਂਜੀ ਹਾਂਜੀ।
ਸਾਰੀਆਂ ਸੂਈਆਂ ਜੀ?
ਹਾਂਜੀ ਹਾਂਜੀ, ਸਾਰੀਆਂ ਸੂਈਆਂ।
ਐਡਰੈਸ ਬੋਲ ਦਿਓ ਇੱਕ।
ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ।
ਬਾਕੀ ਸੁਖ ਡੇਅਰੀ ਫਾਰਮ ਤੇ ਆਮ ਮਸ਼ਹੂਰ ਆ, ਜਿਹਨੂੰ ਮਰਜ਼ੀ ਪੁੱਛ ਲਓ ਪਿੰਡ ਚ ਆਣ ਕੇ।
ਹਾਂਜੀ, ਆਹ ਝੋਟੀ ਆ ਗਈ ਹੈ, ਸੂਈ ਜੇ?
ਹਾਂਜੀ ਹਾਂਜੀ, ਸੂਈ ਦੂਜਾ ਸੂਆ ਝੋਟੀ ਸੂਈ ਜੋ।
ਹਾਂਜੀ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਜੀ?
ਦੁੱਧ ਗਿਆਰਾਂ ਤੋਂ ਬਾਰਾਂ ਕਿਲੋ ਤਿਆਰ ਹੈ।
ਸਿੰਘ ਦੀ ਕੁਆਲਿਟੀ ਬਹੁਤ ਵਧੀਆ। ਮਗਰ ਕੀ ਜੇ?
ਮਗਰ ਕੱਟਾ ਜੋ।
ਆਹ ਕੱਟਾ ਜਨਾਬ, ਦੂਜਾ ਸੂਆ ਸੂਈ ਪ੍ਰੋਪਰ, ਪੂਰੀ ਕੱਦ ਕਾਠ ਦੀ ਵੱਡੀ ਝੋਟੀ, ਥਣ ਕੁਆਲਿਟੀ।
ਝੋਟੀ ਦੀ ਤਸਵੀਰ ਵਿਖਾ ਲਓ, ਸ਼ਕਲ ਦਿਖਾ ਲਓ ਝੋਟੀ ਦੀ, ਵੇਖੋ ਮੁਖੜਾ ਵਿਖਾ ਲਓ, ਦੇਖੋ।
ਹਾਂਜੀ, ਸਿੰਘ ਸੁੰਗ ਦੀ ਕੁਆਲਿਟੀ ਬਹੁਤ ਚੰਗੀ, ਥਣ ਕੁਆਲਿਟੀ। ਲੈ ਕਿੰਨਾ ਕੁ ਦੁੱਧ ਕਰ ਜੇਗੀ?
ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਖੁੱਲਾ ਚਵਾ ਜਾਏਗੀ।
ਤੇਰਾਂ ਤੇ ਝੋਟੀ ਦੁੱਧ ਪੂਰਾ ਪਾ ਜੂ। ਆਹ ਮਗਰ ਕੱਟਾ, ਅਡਰ ਕੁਆਲਿਟੀ ਬਹੁਤ। ਰੇਟ ਕੀ ਹੈ ਜੀ?
ਰੇਟ ਜਾਇਜ਼ ਹੀ ਆ। ਰੇਟ ਮੁੱਲ ਭਾਵੇਂ ਕੱਟੀ ਦਾ ਡੇਢ ਲੱਖ ਕਰ ਲਈਏ, ਭਾਵੇਂ ਦੋ ਲੱਖ ਕਰ ਲਈਏ, ਝੋਟੀ ਦੇ ਦਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ। ਛੋਟ ਮਾਨਤਾਨ ਕੋਈ?
ਮਾਨਤਾਨ ਦਸ ਹਜ਼ਾਰ ਕਰਦੇ ਆ, ਇੱਕ ਪੰਜ ਲੱਖ, ਇੱਕ ਲੱਖ ਪੰਜ ਹਜ਼ਾਰ ਦੀ ਕੱਟੀ ਦੇ ਦਾਂਗੇ।
ਤਿੰਨ ਹਜ਼ਾਰ ਹੋਰ ਕਰਦੇ, ਇੱਕ ਦੋ ਦੀ।
ਕਰ ਦਾਂਗੇ ਇੱਕ ਲੱਖ ਦੋ ਹਜ਼ਾਰ ਦੀ ਦੇ ਦਾਂਗੇ। ਬਾਕੀ ਝੋਟੀ ਨਹੀਂ ਜੋ ਕਿਤੋਂ ਮਿਲਣੀ, ਰੱਖੋ ਗੱਡੀ ਚੰਗੀ ਜੋ।
ਬਹੁਤ ਚੰਗੀ, ਪੂਰੀ ਇੱਕ ਟੋਪ ਕੁਆਲਿਟੀ, ਟੋਪ ਕਲਾਸ ਝੋਟੀ।
ਹਾਂਜੀ ਹਾਂਜੀ।
ਹਾਂਜੀ, ਆਹ ਦੋ ਨੰਬਰ ਤੇ ਆ ਗਈ।
ਇਹ ਵੀ ਦੂਜਾ ਸੂਆ ਝੋਟੀ ਸੂਈ ਜੋ, ਅੱਜ ਸੂਈ ਨੂੰ ਦਸ ਦਿਨ ਹੋ ਚੱਲੇ ਜੋ।
ਇਹ ਵੀ ਦੁੱਧ ਕਿੰਨਾ ਤਿਆਰ?
ਦੁੱਧ ਦਸ ਕਿਲੋ ਤਿਆਰ ਜੋ ਥੱਲੇ।
ਦਸ ਕਿਲੋ ਦੁੱਧ ਤਿਆਰ। ਇਹ ਵੀ ਬਹੁਤ ਚੰਗੀ ਝੋਟੀ, ਦੋਵੇਂ ਝੋਟੀਆਂ ਪੂਰੀਆਂ ਟੋਪ ਕੁਆਲਿਟੀ ਦੀ, ਆਰਡਰ ਕੁਆਲਿਟੀ। ਲੈ ਆਓ। ਇਹ ਦੁੱਧ ਕਿੰਨਾ ਕਰ ਦੇਗੀ?
ਦੁੱਧ ਬਾਰਾਂ ਕਿਲੋ ਦੀ ਗਰੰਟੀ ਝੋਟੀ ਦੀ।
ਬਾਰਾਂ ਕਿਲੋ ਦੁੱਧ ਦੇ ਵਿੱਚ ਆ ਜਾਏਗੀ। ਸਿੰਗ ਸੁੰਗ ਦੀ ਕੁਆਲਿਟੀ ਬਹੁਤ ਸੋਹਣੀ ਹੈ ਝੋਟੀਆਂ ਅੱਜ ਵੀਰ ਹੋਣਾਂ ਦੀਆਂ।
ਇਹ ਵੀ ਥਾਂ ਪਾਲਾ ਭੁੱਲ ਜੀ ਥੋੜੀ ਜਿਹੀ ਪੈ ਗਈ ਹੈ ਫੀਡ ਫਾਰਨ। ਇਹਦਾ ਮੁੱਲ
ਮੁੱਲ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਸਤੱਤਰ ਹਜ਼ਾਰ, ਤਿੰਨ ਘੱਟ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਉਹ ਚ ਮਾਨਤਾਨ ਕਰ ਦੋਗੇ?
ਹਜ਼ਾਰ ਰੁਪਈਆ ਮਾਨਤਾਨ ਹੋ ਜਾਏਗਾ, ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਹੋਰ ਕਰ ਦਿਓ, ਪੂਰੇ ਪਝੱਤਰ ਦੀ
ਕਰ ਦਾਂਗੇ। ਝੋਟੀ ਬਹੁਤ ਚੰਗੀ ਜੋ, ਵੇਖੋ ਮੁੱਲ ਇਹ ਕਿਹੜਾ ਬਾਜ਼ਾਰ ਮਿਲਣਾ ਨਹੀਂ ਜੋ। ਆ ਭਲ ਭੁਲ ਪਈ ਅੱਜ, ਭਲ ਲਾ ਦਾਂਗੇ ਸਾਰੀ।
ਬਹੁਤ ਜਾਇਜ਼। ਥਾਂ ਥੂੰ ਬਹੁਤ ਵਧੀਆ।
ਹਾਂਜੀ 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 ਹਾਂਜੀ।
ਦੂਜਾ ਸੂਆ ਪ੍ਰੋਪਰ। ਆ ਗਈ ਅੱਗੇ।
ਇਹ ਤੀਜਾ ਤੇ ਚੌਥਾ ਸੂਆ ਮਹੀਂ ਸੂਈ ਜੋ, ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਜੋ, ਅਜੇ ਕੱਲ ਦੀ ਸੂਈ ਜੋ, ਬੋਲਾ ਹੀ ਨੌ ਦਸ ਕਿਲੋ।
ਹਾਂਜੀ, ਕੱਲ੍ਹ ਦੀ ਸੂਈ, ਨੌ ਦਸ ਕਿਲੋ ਪ੍ਰੋਪਰ ਰੈਡੀ,
ਹਾਂਜੀ ਹਾਂਜੀ। ਦੇਖੋ ਮੈਂ ਕਿੱਦਾਂ ਟੱਪ ਲਾਇਆ ਥੱਲੇ।
ਤੇਰਾਂ। ਆਰਡਰ ਕੁਆਲਿਟੀ ਪਿਓਰ, ਥਾਂ ਥੂੰ ਦੀ ਕੁਆਲਿਟੀ ਬਹੁਤ ਚੰਗੀ। ਡੇਅਰੀ ਦੇ ਮਤਲਬ ਦੀ ਮਹੀਂ ਮੱਝ, ਦੁੱਧ ਤੇਰਾਂ ਚੌਦਾਂ ਕਿਲੋ ਚਵਾਈ ਜਾਏ। ਆਰਡਰ ਊਡਰ ਦੀ ਕੁਆਲਿਟੀ ਬਹੁਤ ਚੰਗੀ ਹੈ। ਇਹਦਾ ਮੁੱਲ
ਮੁੱਲ ਇਹਦਾ ਅੱਸੀ ਪਚਾਸੀ ਹਜ਼ਾਰ ਜਿੰਨਾ ਮਰਜ਼ੀ ਕਰ ਲਈਏ, ਸਤੱਤਰ ਹਜ਼ਾਰ ਦੀ ਵੀ ਦੇ ਦਾਂਗੇ।
ਇਹ 'ਚ ਦੋ ਹਜ਼ਾਰ ਮਾਨਤਾਨ ਕਰ, ਪਝੱਤਰ ਹਜ਼ਾਰ ਦੀ ਤੇਰਾਂ ਚੌਦਾਂ ਕਿਲੋ ਵਾਲੀ ਝੋਟੀ ਦੇ ਦੇਣਗੇ ਵੀਰ ਨੇ ਪਝੱਤਰ।
ਹੋ ਜਾਏਗਾ ਮੌਕੇ ਤੇ। ਇੱਕ ਆਹ ਝੋਟੀ ਸੂਈ ਕੱਲ ਦੀ, ਦੂਜਾ ਸੂਆ ਸੂਈ ਜੋ।
ਨੀਲੀ ਨੀਲੀ ਰਾਵੀ ਦੀ ਕੱਲ੍ਹ ਦੀ ਸੂਈ, ਕਿੰਨਾ ਬੋਲਾ?
ਹਾਂਜੀ ਹਾਂਜੀ। ਬੋਲਾ ਛੇ ਸੱਤ ਕਿਲੋ ਹੋਏਗਾ ਕੱਲ ਦੀ ਸੂਈ।
ਸੱਤ ਕਿਲੋ ਬੋਲਾ, ਕੱਲ੍ਹ ਦੀ ਸੂਈ, ਨੀਲੀ ਰਾਵੀ ਪਿਓਰ ਟੋਪ ਕਲਾਸ ਝੋਟੀ, ਆਰਡਰ ਦੀ ਕੁਆਲਿਟੀ ਬਹੁਤ ਵਧੀਆ ਵਧੀਆ, ਪਿਓਰ ਨੀਲੀ ਰਾਵੀ ਜੰਮਦੀ। ਇਹ ਦੁੱਧ ਕਿੰਨਾ ਕੁ ਚਵਾ ਜਾਏਗੀ?
ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਵੀ ਹੋਇਆ।
ਗਿਆਰਾਂ ਬਾਰਾਂ ਕਿਲੋ ਦੇ ਕਰੀਬ ਝੋਟੀ ਦੁੱਧ ਚਵਾਏਗੀ। ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵਾਰ-ਵਾਰ ਬੇਨਤੀ ਰਹਿੰਦੀ, ਲਾਈਕ ਵੱਧ ਤੋਂ ਵੱਧ ਕਰ ਦਿਆ ਕਰੋ। ਇਹਦਾ ਰੇਟ ਵੀ ਆ ਜੀ,
ਇਹਦਾ ਜਾਇਜ਼ ਹੀ ਜੋ। ਇਹਦਾ ਮੁੱਲ ਭਾਵੇਂ ਨੱਬੇ ਕਰ ਲਈਏ, ਪਚਾਸੀ ਕਰ ਲਈਏ, ਅੱਸੀ ਹਜ਼ਾਰ ਦੀ ਦੇ ਦਾਂਗੇ।
ਉਹ 'ਚ ਮਾਨਤਾਨ ਕਰ ਦਿਓ।
ਹੋ ਜਾਏਗਾ ਹਜ਼ਾਰ ਦੋ ਹਜ਼ਾਰ ਦਾ।
ਇਹ ਵੀ ਛਿਹੱਤਰ ਹਜ਼ਾਰ ਦੀ ਦੇ ਦਿਓ, ਛਿਹੱਤਰ ਹਜ਼ਾਰ ਦੀ।
ਹਾਂਜੀ, ਦੇ ਦਾਂਗੇ। ਬਾਕੀ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਬਾਕੀ ਕੱਲੀ ਕੱਲੀ ਝੋਟੀ ਦੇ ਕੈਮਰਾ ਮਾਰ ਦੋ ਤੇ ਤਸੱਲੀ ਕਰਕੇ ਆਪਣੀ ਕੋਈ ਖੜੇ ਇੱਕ ਟਾਈਮ, ਦੋ ਟਾਈਮ।
ਦੋ ਟਾਈਮ ਆਪਣੀ ਪਿਓਰ ਚਵਾਈ ਕਰਕੇ ਗਏ, ਬਾਅਦ 'ਚ ਕੋਈ ਲਾਂਭੇ ਵਾਲੀ ਗੱਲ।
ਆਏ ਲੱਪੇ ਲੁੱਪੇ ਲਾਏ ਮੈਂ ਨੇ, ਵੇਖੋ ਗੱਡੀ ਵੱਡੀ ਮੈਂ ਤੇਰਾਂ ਚੌਦਾਂ ਕਿਲੋ ਵਾਲੀ ਗਰੰਟੀ ਮੇਰੀ ਕੋਲੇ।
ਚੌਦਾਂ ਕਿਲੋ ਦੀ ਵੀਰ ਹੋਣੀ ਕਹਿੰਦੇ ਗਰੰਟੀ, ਬਹੁਤ ਵੱਡੀ ਮੈਂ
ਹਾਂਜੀ ਹਾਂਜੀ। ਵੇਖੋ ਬਾਕੀ ਝੋਟੀਆਂ ਦਾ ਇੱਧਰ ਵੀ ਕੈਮਰਾ ਮਾਰੋ।
ਆਹ ਝੋਟੀਆਂ pure top class, top quality.
ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਝੋਟੀਆਂ ਵਧੀਆ ਤੁਹਾਨੂੰ ਵਿਖਾਉਂਦੇ ਰਵਾਂ ਕਰਾਂਗੇ। ਵੇਖੋ ਤਸਵੀਰ, ਵੇਖੋ ਝੋਟੀਆਂ
ਆਹ ਝੋਟੀ ਬਹੁਤ ਸੁੰਦਰ ਝੋਟੀ, ਰੇਟ ਵੀ ਜਾਇਜ਼ ਜੀ।
ਵੇਖੋ।
ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਮੈਂਟ ਕਰ ਦਿਆ ਕਰੋ।
ਹਾਂਜੀ ਹਾਂਜੀ।
ਐਡਰੈਸ ਬੋਲ ਦਿਓ।
ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੋਂ।
ਹਾਂਜੀ।
ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਹਾਂਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ।
ਸ਼ੇਅਰ ਜ਼ਰੂਰ ਕਰਿਆ ਕਰੋ, ਵਧੀਆ ਤੋਂ ਵਧੀਆ ਤੁਹਾਨੂੰ ਵੀਡੀਓ ਵਿਖਾਉਂਦੇ ਰਵਾਂ ਕਰਾਂਗੇ।
ਰੋਜ਼ ਤੋਂ ਰੋਜ਼ ਤੁਹਾਨੂੰ ਝੋਟੀਆਂ ਦੀ ਵੀਡੀਓ ਵਿਖਾਉਂਦੇ ਰਹਾਂਗੇ। ਵੀਡੀਓ ਵੇਖਣ ਦਾ ਧੰਨਵਾਦ।